ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਤੋਰੀ ਹੈ, ਉਹਦੇ 'ਚ ਵੀ ਸਭ ਨੇ ਆਪਦਾ ਵਿਸ਼ਵਾਸ ਪ੍ਰਗਟ ਕੀਤਾ ਹੈ। ਤੇ ਮੈਂ ਸਮਝਦਾ ਕਿ ਅੱਜ ਦੀ ਇਸ ਮੀਟਿੰਗ ਨੇ ਇਹ ਸਾਬਤ ਕੀਤਾ ਹੈ ਕਿ ਦਿਨ ਪਰ ਦਿਨ ਪੰਜਾਬ ਦੇ ਜਿਹੜੇ ਲੋਕ ਨੇ, ਉਹ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਨਾਲ ਜੁੜਨ ਤਾਂ ਰਹੀ ਰਹੇ ਨੇ, ਪਰ ਬਹੁਤ ਭਰਪੂਰ ਸਮਰਥਨ ਜਿਹੜਾ ਮਿਲ ਰਿਹਾ ਹੈ। ਤੇ ਮੈਂ ਇਹ ਆਸ ਕਰਦਾ ਵੀ ਇਸੇ ਤਰੀਕੇ ਦੇ ਨਾਲ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤੀ ਲਈ ਤੇ ਪੰਜਾਬ ਦੇ ਚੰਗੇ ਭਵਿੱਖ ਲਈ ਅਸੀਂ ਸਾਰੇ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਸਾਥ ਦੇਈਏ।
ਨੇ ਲੱਗਦਾ ਨਹੀਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਬਾਦਲ ਸਾਹਿਬ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਉਹਨੂੰ ਇੱਕ ਦੇ ਦਿਓ।
ਦੇਖੋ, ਮੈਂ ਉਹ 'ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ, ਕਿਉਂਕਿ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਇਆ ਕਿ ਜਿਹੜਾ ਮਸਲਾ ਅਕਾਲ ਤਖਤ ਸਾਹਿਬ ਦੇ ਵਿਚਾਰ ਅਧੀਨ ਹੈ, ਉਹਦੇ ਤੇ ਕਿਸੇ ਵੀ ਧਿਰ ਵੱਲੋਂ ਕੋਈ ਤਰ੍ਹਾਂ ਦੀ ਕੋਈ ਟਿੱਪਣੀ ਨਾ ਕੀਤੀ ਜਾਵੇ।
ਜੀ ਸਰਦਾਰ ਆਪਣੇ ਅਕਾਲੀ ਦਲ ਸੁਧਾਰ ਜਿਹੜੀ ਲਹਿਰ ਚਲਾਈ ਗਈ ਹੈ, ਪੁਰਾਣੇ ਜਿਹੜੇ ਟਕਸਾਲੀ ਅਕਾਲੀ ਜਿਹੜੇ ਅਕਾਲੀ ਦਲ ਦੇ ਨਾਰਾਜ਼ ਚੱਲਦੇ ਨੇ ਅਕਾਲੀ ਦਲ ਦੇ ਨਾਲ, ਉਹਨਾਂ ਨੂੰ ਆਪਣੇ ਨਾਲ ਜੋੜਨ ਲਈ ਕੀ ਕਹੋਗੇ?
ਦੇਖੋ, ਸਾਰਿਆਂ ਤੱਕ ਅਸੀਂ ਪਹੁੰਚ ਕਰਾਂਗੇ। ਬਹੁਤ ਐਸੇ ਆਗੂ ਨੇ, ਬਹੁਤ ਐਸੇ ਸੰਗਤ ਹੈ ਜਿਹੜੀ ਅਕਾਲੀ ਦਲ ਨੂੰ ਦਿਲੋਂ ਪਿਆਰ ਕਰਦੀ ਹੈ, ਪਰ ਮਾਯੂਸ ਹੋ ਕੇ, ਅਕਾਲੀ ਦਲ ਦੇ ਫੈਸਲਿਆਂ ਤੋਂ ਮਾਯੂਸ ਹੋ ਕੇ, ਅਕਾਲੀ ਦਲ ਦੀ ਲੀਡਰਸ਼ਿਪ ਤੋਂ ਮਾਯੂਸ ਹੋ ਕੇ ਉਹ ਘਰੇ ਬੈਠੇ ਨੇ। ਸੋ ਉਹਨਾਂ ਸਾਰਿਆਂ ਨੂੰ ਅਸੀਂ ਬੇਨਤੀ ਵੀ ਕਰਾਂਗੇ ਤੇ ਆਪਦੇ ਵੱਲੋਂ ਹਰ ਤਰ੍ਹਾਂ ਦਾ ਵਿਸ਼ਵਾਸ ਦਿਵਾ ਕੇ ਵੀ ਅਸੀਂ ਭਵਿੱਖ ਵਿੱਚ ਪਾਰਟੀ ਦੇ ਸਿਧਾਂਤਾਂ ਤੇ ਪਹਿਰਾ ਦੇਵਾਂਗੇ। ਇਹ ਚੀਜ਼ ਨੂੰ ਲੈ ਕੇ ਅਸੀਂ ਸਾਰਿਆਂ ਨੂੰ ਨਾਲ ਜੋੜ ਕੇ ਤੋਰਾਂਗੇ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਤੋਰੀ ਹੈ, ਉਹਦੇ 'ਚ ਵੀ ਸਭ ਨੇ ਆਪਦਾ ਵਿਸ਼ਵਾਸ ਪ੍ਰਗਟ ਕੀਤਾ ਹੈ। ਤੇ ਮੈਂ ਸਮਝਦਾ ਕਿ ਅੱਜ ਦੀ ਇਸ ਮੀਟਿੰਗ ਨੇ ਇਹ ਸਾਬਤ ਕੀਤਾ ਹੈ ਕਿ ਦਿਨ ਪਰ ਦਿਨ ਪੰਜਾਬ ਦੇ ਜਿਹੜੇ ਲੋਕ ਨੇ, ਉਹ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਨਾਲ ਜੁੜਨ ਤਾਂ ਰਹੀ ਰਹੇ ਨੇ, ਪਰ ਬਹੁਤ ਭਰਪੂਰ ਸਮਰਥਨ ਜਿਹੜਾ ਮਿਲ ਰਿਹਾ ਹੈ। ਤੇ ਮੈਂ ਇਹ ਆਸ ਕਰਦਾ ਵੀ ਇਸੇ ਤਰੀਕੇ ਦੇ ਨਾਲ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤੀ ਲਈ ਤੇ ਪੰਜਾਬ ਦੇ ਚੰਗੇ ਭਵਿੱਖ ਲਈ ਅਸੀਂ ਸਾਰੇ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਸਾਥ ਦੇਈਏ।
ਨੇ ਲੱਗਦਾ ਨਹੀਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਬਾਦਲ ਸਾਹਿਬ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਉਹਨੂੰ ਇੱਕ ਦੇ ਦਿਓ।
ਦੇਖੋ, ਮੈਂ ਉਹ 'ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ, ਕਿਉਂਕਿ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਇਆ ਕਿ ਜਿਹੜਾ ਮਸਲਾ ਅਕਾਲ ਤਖਤ ਸਾਹਿਬ ਦੇ ਵਿਚਾਰ ਅਧੀਨ ਹੈ, ਉਹਦੇ ਤੇ ਕਿਸੇ ਵੀ ਧਿਰ ਵੱਲੋਂ ਕੋਈ ਤਰ੍ਹਾਂ ਦੀ ਕੋਈ ਟਿੱਪਣੀ ਨਾ ਕੀਤੀ ਜਾਵੇ।
ਜੀ ਸਰਦਾਰ ਆਪਣੇ ਅਕਾਲੀ ਦਲ ਸੁਧਾਰ ਜਿਹੜੀ ਲਹਿਰ ਚਲਾਈ ਗਈ ਹੈ, ਪੁਰਾਣੇ ਜਿਹੜੇ ਟਕਸਾਲੀ ਅਕਾਲੀ ਜਿਹੜੇ ਅਕਾਲੀ ਦਲ ਦੇ ਨਾਰਾਜ਼ ਚੱਲਦੇ ਨੇ ਅਕਾਲੀ ਦਲ ਦੇ ਨਾਲ, ਉਹਨਾਂ ਨੂੰ ਆਪਣੇ ਨਾਲ ਜੋੜਨ ਲਈ ਕੀ ਕਹੋਗੇ?
ਦੇਖੋ, ਸਾਰਿਆਂ ਤੱਕ ਅਸੀਂ ਪਹੁੰਚ ਕਰਾਂਗੇ। ਬਹੁਤ ਐਸੇ ਆਗੂ ਨੇ, ਬਹੁਤ ਐਸੇ ਸੰਗਤ ਹੈ ਜਿਹੜੀ ਅਕਾਲੀ ਦਲ ਨੂੰ ਦਿਲੋਂ ਪਿਆਰ ਕਰਦੀ ਹੈ, ਪਰ ਮਾਯੂਸ ਹੋ ਕੇ, ਅਕਾਲੀ ਦਲ ਦੇ ਫੈਸਲਿਆਂ ਤੋਂ ਮਾਯੂਸ ਹੋ ਕੇ, ਅਕਾਲੀ ਦਲ ਦੀ ਲੀਡਰਸ਼ਿਪ ਤੋਂ ਮਾਯੂਸ ਹੋ ਕੇ ਉਹ ਘਰੇ ਬੈਠੇ ਨੇ। ਸੋ ਉਹਨਾਂ ਸਾਰਿਆਂ ਨੂੰ ਅਸੀਂ ਬੇਨਤੀ ਵੀ ਕਰਾਂਗੇ ਤੇ ਆਪਦੇ ਵੱਲੋਂ ਹਰ ਤਰ੍ਹਾਂ ਦਾ ਵਿਸ਼ਵਾਸ ਦਿਵਾ ਕੇ ਵੀ ਅਸੀਂ ਭਵਿੱਖ ਵਿੱਚ ਪਾਰਟੀ ਦੇ ਸਿਧਾਂਤਾਂ ਤੇ ਪਹਿਰਾ ਦੇਵਾਂਗੇ। ਇਹ ਚੀਜ਼ ਨੂੰ ਲੈ ਕੇ ਅਸੀਂ ਸਾਰਿਆਂ ਨੂੰ ਨਾਲ ਜੋੜ ਕੇ ਤੋਰਾਂਗੇ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਤੋਰੀ ਹੈ, ਉਹਦੇ 'ਚ ਵੀ ਸਭ ਨੇ ਆਪਦਾ ਵਿਸ਼ਵਾਸ ਪ੍ਰਗਟ ਕੀਤਾ ਹੈ।
ਤੇ ਮੈਂ ਸਮਝਦਾ ਕਿ ਅੱਜ ਦੀ ਇਸ ਮੀਟਿੰਗ ਨੇ ਇਹ ਸਾਬਤ ਕੀਤਾ ਹੈ ਕਿ ਦਿਨ ਪਰ ਦਿਨ ਪੰਜਾਬ ਦੇ ਜਿਹੜੇ ਲੋਕ ਨੇ, ਉਹ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਨਾਲ ਜੁੜਨ ਤਾਂ ਰਹੇ ਨੇ, ਪਰ ਬਹੁਤ ਭਰਪੂਰ ਸਮਰਥਨ ਜਿਹੜਾ ਮਿਲ ਰਿਹਾ ਹੈ। ਤੇ ਮੈਂ ਇਹ ਆਸ ਕਰਦਾ ਵੀ ਇਸੇ ਤਰੀਕੇ ਦੇ ਨਾਲ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤੀ ਲਈ ਤੇ ਪੰਜਾਬ ਦੇ ਚੰਗੇ ਭਵਿੱਖ ਲਈ ਅਸੀਂ ਸਾਰੇ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਸਾਥ ਦੇਈਏ।
ਜੀ, ਲੱਗਦਾ ਨਹੀਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਬਾਦਲ ਸਾਹਿਬ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਉਹਨਾਂ ਨੂੰ ਕਿਤੇ ਦੇਖਦੇ ਹੋ?
ਦੇਖੋ, ਮੈਂ ਉਹ 'ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ, ਕਿਉਂਕਿ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਇਆ ਕਿ ਜਿਹੜਾ ਮਸਲਾ ਅਕਾਲ ਤਖਤ ਸਾਹਿਬ ਦੇ ਵਿਚਾਰ ਅਧੀਨ ਹੈ, ਉਹਦੇ ਤੇ ਕਿਸੇ ਵੀ ਧਿਰ ਵੱਲੋਂ ਕੋਈ ਤਰ੍ਹਾਂ ਦੀ ਕੋਈ ਟਿੱਪਣੀ ਨਾ ਕੀਤੀ ਜਾਵੇ।
ਜੀ, ਸਰਦਾਰ ਆਪਣੇ ਅਕਾਲੀ ਦਲ ਸੁਧਾਰ ਜਿਹੜੀ ਲਹਿਰ ਚਲਾਈ ਗਈ ਹੈ, ਪੁਰਾਣੇ ਜਿਹੜੇ ਟਕਸਾਲੀ ਅਕਾਲੀ ਜਿਹੜੇ ਅਕਾਲੀ ਦਲ ਦੇ ਨਾਰਾਜ਼ ਚੱਲਦੇ ਨੇ ਅਕਾਲੀ ਦਲ ਦੇ ਨਾਲ, ਉਹਨਾਂ ਨੂੰ ਆਪਣੇ ਨਾਲ ਜੋੜਨ ਲਈ ਕੀ ਕਰੋਗੇ?
ਦੇਖੋ, ਸਾਰਿਆਂ ਤੱਕ ਅਸੀਂ ਪਹੁੰਚ ਕਰਾਂਗੇ। ਬਹੁਤ ਐਸੇ ਆਗੂ ਨੇ, ਬਹੁਤ ਐਸੇ ਸੰਗਤ ਹੈ ਜਿਹੜੀ ਅਕਾਲੀ ਦਲ ਨੂੰ ਦਿਲੋਂ ਪਿਆਰ ਕਰਦੀ ਹੈ, ਪਰ ਮਾਯੂਸ ਹੋ ਕੇ, ਅਕਾਲੀ ਦਲ ਦੇ ਫੈਸਲਿਆਂ ਤੋਂ ਮਾਯੂਸ ਹੋ ਕੇ, ਅਕਾਲੀ ਦਲ ਦੀ ਲੀਡਰਸ਼ਿਪ ਤੋਂ ਮਾਯੂਸ ਹੋ ਕੇ ਉਹ ਘਰੇ ਬੈਠੇ ਨੇ। ਸੋ ਉਹਨਾਂ ਸਾਰਿਆਂ ਨੂੰ ਅਸੀਂ ਬੇਨਤੀ ਵੀ ਕਰਾਂਗੇ ਤੇ ਆਪਦੇ ਵੱਲੋਂ ਹਰ ਤਰ੍ਹਾਂ ਦਾ ਵਿਸ਼ਵਾਸ ਦਿਵਾ ਕੇ ਵੀ ਅਸੀਂ ਭਵਿੱਖ ਵਿੱਚ ਪਾਰਟੀ ਦੇ ਸਿਧਾਂਤਾਂ ਤੇ ਪਹਿਰਾ ਦੇਵਾਂਗੇ। ਇਹ ਚੀਜ਼ ਨੂੰ ਲੈ ਕੇ ਅਸੀਂ ਸਾਰਿਆਂ ਨੂੰ ਨਾਲ ਜੋੜ ਕੇ ਤੋਰਾਂਗੇ।